ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News channel. ਬਠਿੰਡਾ ਦੇ ਮਹਿਣਾਂ ਚੋਂਕ ਏਰੀਏ ਵਿੱਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ। ਚਸ਼ਮਦੀਦਾਂ ਦੇ ਦੱਸਣ ਮੁਤਾਬਿਕ ਮੋਟਰਸਾਈਕਲ ਸਵਾਰ ਦੋ ਬੰਦਿਆਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਵਿੱਚ ਨਿਰਮਲ ਸਿੰਘ ਨਾਂ ਦੇ ਵਿਅਕਤੀ, ਜੋ ਬਿਜਲੀ ਦਾ ਮਕੈਨਿਕ ਹੈ, ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ। ਹਸਪਤਾਲ ਪਹੁੰਚਣ ਤੇ ਜਿਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਬਠਿੰਡਾ ਪੁਲਿਸ ਦੇ ਮੁੱਖ ਅਧਿਕਾਰੀ ਮੌਕੇ ਉੱਪਰ ਪਹੁੰਚ ਗਏ ਹਨ। ਪੁਲਿਸ ਵੱਲੋਂ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ Truthway ਦੇ ਰਿਪੋਰਟਰ ਅਰੁਣ ਗੁਪਤਾ ਦੀ ਰਿਪੋਰਟ।
ਸਰ, ਕੀ ਇਹ ਮਾਮਲਾ ਹੈ ਜਿਹੜੀ ਅੱਜ ਇੱਥੇ ਮਹਿਣਾ ਚੌਂਕ ਦੇ ਵਿੱਚ ਗੋਲੀ ਚੱਲੀ ਦਾ ਦੱਸ ਰਹੇ?
ਇਹ ਮੁੰਡਾ ਇੱਕ ਨਿਰਮਲ ਨਾਂ ਦਾ ਜੋ ਵਿਅਕਤੀ ਸੀਗਾ, ਇਹ ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ। ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਇੱਥੋਂ ਨਿਕਲਿਆ ਸੀਗਾ ਦੁਕਾਨ ਦੇ ਉੱਤੋਂ, ਮਹਿਣਾ ਚੌਂਕ ਦੇ ਵਿੱਚ ਇਹਨਾਂ ਦੀ ਸ਼ਾਪ ਹੈ ਜਿੱਥੇ ਕੰਮ ਕਰਦੇ ਆ। ਉੱਥੋਂ ਦੋ ਜਣੇ ਸਕੂਟਰੀ ਦੇ ਉੱਪਰ ਨਿਕਲੇ ਸੀ, ਪਿੱਛੋਂ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦਿਆਂ ਨੇ ਆ ਕੇ ਪਹਿਲਾਂ ਮੋਟਰਸਾਈਕਲ ਜਿਹੜੀ ਜਿਹਨੇ ਸਕੂਟਰੀ ਸੀਗੀ ਉਹਨੂੰ ਲੱਤ ਮਾਰ ਕੇ ਨੀਚੇ ਡੇਗ ਲਿਆ। ਉਸ ਤੋਂ ਬਾਅਦ ਇਹਨਾਂ ਤੇ ਫਾਇਰ ਕਰਤੇ, ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਹੈਗਾ ਉਹਤੇ ਇੱਕ ਫਾਇਰ ਲੱਗਿਆ ਤੇ ਜਿਹੜਾ ਹੈਗਾ ਉਹਨੂੰ ਸਿਵਲ ਹਸਪੀਟਲ ਇੱਥੋਂ ਭੇਜ ਦਿੱਤਾ ਗਿਆ।
ਸਰ, ਕੀ ਹਾਲਾਤ ਨੇ? ਜੋ ਡਾਕਟਰਸ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨਾਂ ਦੀ ਡੈਥ ਹੋ ਗਈ।
ਹਾਂ, ਉਹਨੂੰ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਆ ਉੱਥੋਂ ਸਾਡੇ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਹੈ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹਦੀ ਜਿਹੜੀ ਹੈਗੀ ਉੱਥੇ ਜਾ ਕੇ ਮੌਤ ਹੋ ਗਈ।
ਸਰ, ਕਾਰਨਾਂ ਦਾ ਪਤਾ ਲੱਗਿਆ ਕੁਛ? ਕਿੱਥੋਂ ਦਾ ਹੈ ਮੁੰਡਾ ਇਹ?
ਇਹ ਮੁੰਡਾ ਫਿਲਹਾਲ ਜਿਹੜਾ ਹੈਗਾ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਇਹੀ ਹੈ ਕਿ ਬਠਿੰਡਾ ਦਾ ਰਹਿਣ ਵਾਲਾ ਹੈ, ਮਹਿਣਾ ਚੌਕ ਦੇ ਵਿੱਚ ਸ਼ਾਇਦ ਇਹਦਾ ਘਰ ਹੈ।
ਕੀ ਕੰਮ ਕੀ
ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ ਹੈ।
ਕਿੰਨੀ ਗੋਲੀਆਂ ਲੱਗੀਆਂ ਸਰ ਇਹਦੇ?
ਕਿੰਨੇ ਰਾਉਂਡ ਫਾਇਰ ਹੋਏ ਸਰ?
ਦੇਖੋ, ਫਿਲਹਾਲ ਅਜੇ ਇਸ ਬਾਰੇ ਕਹਿਣਾ ਜਿਹੜਾ ਹੈਗਾ ਪ੍ਰੀਲਿਮਿਨਰੀ ਸਟੇਜ ਹੈ। ਤਿੰਨ ਚਾਰ ਰਾਉਂਡ ਫਾਇਰ ਕੀਤੇ ਆ, ਉਹਦੇ ਵਿੱਚ ਇੱਕ ਤਾਂ ਗੋਲੀ ਇਹਦੇ ਲੱਗੀ ਹੋਈ ਹੈ ਅੱਖ ਦੇ ਕਰੀਬ ਜਿਹੜੀ ਹੈਗੀ ਹੈ। ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਮੁੱਢਲੇ ਹਾਲਾਤਾਂ ਦਾ ਕੋਈ ਸੀਸੀਟੀਵੀ ਕੈਮਰਾ ਜਾਂ ਹੋਰ ਕੋਈ ਸਾਹਮਣੇ ਆਇਆ ਹੋਵੇ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ ਨੇ। ਸੋ ਇਸ ਏਰੀਏ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਰਦਰ ਜਿਹੜੇ ਟੈਕਨੀਕਲ ਚੀਜ਼ਾਂ ਐਨਾਲਾਈਜ਼ ਕਰਕੇ ਇਹ ਪਤਾ ਲਗਾ ਲਿਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ, ਕਿਉਂ ਸੀਗਾ, ਵਜ੍ਹਾ ਰੰਜਿਸ਼ ਜਲਦੀ ਪਤਾ ਕਰ ਲਈ ਜਾਊਗੀ।
ਸਰ, ਵੈਪਨ ਕਿਹੜਾ ਯੂਜ਼ ਹੋਇਆ, ਕੁਝ ਪਤਾ ਲੱਗਿਆ?
ਇਹ ਦੇਖੋ, ਵੈਪਨ ਬਾਰੇ ਅਜੇ ਕਲੀਅਰ ਨਹੀਂ ਕਿਹਾ ਜਾ ਸਕਦਾ, ਪਿਸਟਲ ਸੀ ਜਾਂ ਰਿਵਾਲਵਰ ਸੀਗਾ, ਬਟ I think ਤਿੰਨ ਜਾਂ ਚਾਰ ਰਾਉਂਡ ਜਿਹੜੇ ਹੈਗੇ ਉਹਨਾਂ ਨੇ ਫਾਇਰ ਕੀਤੇ ਆ।
ਕਾਰਟਰੇਜ ਮਿਲੇ ਸਰ ਉਹਦੇ?
ਅਸੀਂ ਇਹਦੀ ਫੋਰੈਂਸਿਕ ਟੀਮ ਬੁਲਾਈ ਹੈ, ਫੋਰੈਂਸਿਕ ਟੀਮ ਜਿਹੜੀ ਹੈਗੀ ਮੌਕੇ ਦੀ ਜਿਹੜਾ ਹੈਗਾ ਜਾਂਚ ਕਰੂਗੀ।
Sir, ਠੀਕ ਹੈ।